ਸਾਹਿਬ ਜੀ ਮਹਾਰਾਜ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਕੀ ਪਵਿੱਤਰ ਘਾਲ ਕਮਾਈ ਜੀ ਕਾ ਧਿਆਨ ਧਰ ਕੇ ਬੋਲਣਾ ਜੀ, ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਸਾਹਿਬ ਜੀ ਦੇ ਪੰਜ ਪਿਆਰੇ ਚਾਰ ਸਾਹਿਬ, ਤਰਨਤਾਰਨ ਸਾਹਿਬ, ਗੁਰਪੁਰਬ ਸਾਹਿਬ, ਖਡੂਰ ਸਾਹਿਬ, ਅੰਮ੍ਰਿਤਸਰ ਸਾਹਿਬ, ਕਰਤਾਰਪੁਰ ਸਾਹਿਬ, ਡੇਰਾ ਸਾਹਿਬ, ਸਮੂਹ ਗੁਰਦੁਆਰਿਆਂ ਤੀਰਥਾਂ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਵਾਸਾਂ ਤੰਗ ਨਿਭਾਈ, ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ, ਸਤਨਾਮ ਸ੍ਰੀ ਵਾਹਿਗੁਰੂ।
ਵੀਰ ਬਜਰੰਗੀ, ਹਰ ਹਰ ਮਹਾਦੇਵ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਅਪਾਰ ਕਿਰਪਾ ਹੈ ਜੋ ਹਰ ਸਾਲ ਜੋ ਕਿ ਸ਼੍ਰੀ ਰਾਮਚੰਦਰ ਭਗਵਾਨ ਜੀ ਦੀ ਜੋ ਰਾਮਲੀਲਾ ਦਾ ਝੰਡਾ ਲਹਿਰਾਉਣ ਦੀ ਰਸਮ ਜਿਹੜੀ ਹੁੰਦੀ ਹੈ, ਉਹ ਹਮੇਸ਼ਾ ਹੀ ਇੱਥੋਂ ਮੁਹੱਲਾ ਸ਼੍ਰੀ ਚੋਲਾ ਸਾਹਿਬ ਤੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਤੋਂ ਸ਼ੁਰੂ ਕੀਤੀ ਜਾਂਦੀ ਹੈ ਤੇ ਬੜੀ ਮਹਾਰਾਜ ਦੀ ਕਿਰਪਾ ਹੈ। ਔਰ ਸਾਡੀ ਬੇਦੀ ਲਾਲ ਚੰਦ ਬੇਦੀ ਲਾਲ ਚੰਦ ਮੈਮੋਰੀਅਲ ਕਲੱਬ ਜਿਹੜੀ ਹੈ ਸਾਡੀ, ਉਹ ਬੜੀ ਵੱਡੀ ਕਲੱਬ ਹੈ। ਔਰ ਉਹਨਾਂ ਦਾ ਅਗਰ ਆਪਾਂ ਇਤਿਹਾਸ ਪੜ੍ਹੀਏ ਤੇ ਇਹ ਜ਼ਿਆਦਾਤਰ ਉਹਨਾਂ ਨੇ ਰਾਮ ਅ, ਜਿਹੜੀ ਰਾਮਲੀਲਾ ਜੀ ਜਿਹੜੀ ਸੀ ਉਹ ਬ- ਆਪਣਾ ਲਿਖੀ ਸੀ ਨਾ ਜੀ?
ਹਾਂਜੀ, ਲਿਖੀ।
ਹਾਂਜੀ।
ਲਾਲ ਚੰਦ ਜੀ।
ਲਾਲ ਚੰਦ ਜੀ ਨੇ ਲਿਖੀ ਸੀ। ਔਰ ਬੜੀ ਇਹ ਸਾਡੇ ਮਾਣ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਲਿਖੀ ਸੀ ਉਹ ਵੀ ਸਾਡੇ ਡੇਰਾ ਬਾਬਾ ਨਾਨਕ ਦੇ ਨੇ ਤੇ ਅਸੀਂ ਇਸ ਕਰਕੇ ਵੀ ਬੜੇ ਖੁਸ਼ ਹਾਂ ਔਰ ਬੇਦੀ ਪਰਿਵਾਰ ਚੋਂ ਨੇ ਔਰ ਬੜੀ ਅਪਾਰ ਕਿਰਪਾ ਹੈ ਤੇ ਗੁਰੂ ਨਾਨਕ ਸਾਹਿਬ ਕਿਰਪਾ ਕਰਨ ਕਿ ਇਸ ਤਰ੍ਹਾਂ ਹੀ ਜਿਹੜੀ ਸਾਡੇ ਇਲਾਕੇ ਦੇ ਵਿੱਚ, ਔਰ ਸਾਡੇ ਇਲਾਕੇ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ ਕਿ ਜਿੱਥੇ ਅਸੀਂ ਸਾਰੇ ਹੀ ਜਿਹੜੇ ਤਿਉਹਾਰ ਹੈ, ਉਹ ਚਾਹੇ ਉਹ ਗੁਰਪੁਰਬ ਤਿਉਹਾਰ ਨੇ, ਚਾਹੇ ਆਪਣਾ ਕੋਈ ਵੀ ਧਰਮ ਦੇ ਤਿਉਹਾਰ ਨੇ, ਜੋ ਅਸੀਂ ਇੱਥੇ ਬੜੀ ਸ਼ਰਧਾ ਨਾਲ ਮਨਾਉਂਦੇ ਹਾਂ ਔਰ ਉਹਦੇ ਵਿੱਚ ਅਸੀਂ ਸਾਰੇ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ ਤੇ ਬੜੀ ਵਧੀਆ। ਮੈਂ ਤਾਂ ਕਹਿੰਦਾ ਇੱਥੇ ਗੁਰੂ ਨਾਨਕ ਸਾਹਿਬ ਰਹੇ ਨੇ ਤੇ ਇਸ ਕਰਕੇ ਇੰਨੀ ਸਮਝ ਜਿਹੜੀ ਹੈ ਨਾ ਸਾਡੇ ਇਲਾਕੇ 'ਚ ਬਹੁਤ ਹੈ ਕਿ ਜਿੱਥੇ ਕਿ ਆਪਸ ਵਿੱਚ ਇੰਨੇ ਪ੍ਰੇਮ ਨਾਲ ਔਰ ਹਰ ਤਿਉਹਾਰ ਇੰਨੀ ਖੁਸ਼ੀ ਨਾਲ ਮਨਾਈਦਾ। ਮੇਰੇ ਨੂੰ ਨਹੀਂ ਲੱਗਦਾ ਕਿ ਜਿੰਨੀ ਕੁ ਰਾਮਲੀਲਾ 'ਚ ਸਾਡੇ ਇੱਥੇ ਡੇਰਾ ਬਾਬਾ ਨਾਨਕ 'ਚ ਰੌਣਕ ਹੁੰਦੀ ਹੋਏਗੀ, ਬਾਕੀ ਸ਼ਹਿਰਾਂ 'ਚ ਵੀ ਕਿਤੇ ਇੰਨੀ ਹੁੰਦੀ ਹੋਏਗੀ ਇੰਨੇ ਛੋਟੇ ਕਸਬੇ ਦੇ ਵਿੱਚ। ਔਰ ਬੜੀ ਵਧੀਆ। ਔਰ ਮੈਂ ਹਮੇਸ਼ਾ ਛੋਟੇ ਬੱਚਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਉਹ ਇਹੋ ਜਿਹੇ ਸਮਾਗਮਾਂ 'ਤੇ ਆਪਣੇ ਬੱਚਿਆਂ ਨੂੰ ਲੈ ਕੇ ਆਉਣ ਕਿ ਜੋ ਕਿ ਸਾਡਾ ਪਿਛੋਕੜ ਸਾਰਿਆਂ ਨੂੰ ਪਤਾ ਚੱਲੇ ਔਰ ਗੁਰੂ ਮਹਾਰਾਜ ਕਿਰਪਾ ਕਰਨ। ਮੇਰੀ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਇਹ ਜਿਹੜੀ ਸਾਡੀ ਕਲੱਬ ਹੈ ਬੇਦੀ ਲਾਲ ਚੰਦ, ਇਹ ਹਮੇਸ਼ਾ ਤਰੱਕੀਆਂ 'ਚ ਰਹੇ ਤੇ ਅੱਜ ਝੰਡਾ ਰਸ ਰਸਮ ਜਿਹੜੀ ਹੋਈ ਹੈ, ਉਹ ਗੁਰੂ ਮਹਾਰਾਜ ਕਿਰਪਾ ਕਰਨ ਕਿ ਇਹ ਝੰਡੇ ਮਹਾਰਾਜ ਦੇ ਚੜ੍ਹਦੀਆਂ ਕਲਾ 'ਚ ਹੀ ਰਹਿਣ। ਗੁਰੂ ਨਾਨਕ ਸਾਹਿਬ ਕਿਰਪਾ ਕਰਨ। ਇੰਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਮਹਾਰਾਜ ਕੀ ਜੈ।